ਇੱਧਰ ਰੱਖਿਆ ਹੋਇਆ ਫਾਰਮ ਦਾ ਬਾਹਰਲੇ ਪਾਸੇ ਤੇ ਇੱਕ ਗੇਟ ਰੱਖਿਆ ਆਪਾਂ ਇੱਧਰ। ਤੇ ਸਾਰਾ ਦੇਖ ਲਓ, ਪਹਿਲਾਂ ਤੁਹਾਨੂੰ ਬਾਹਰੋਂ ਵੀ ਦਿਖਾ ਦਿੰਦੇ ਆਪਾਂ। ਇਹਨੂੰ ਇਦਾਂ ਕਵਰ ਕਰ ਲਿਆ, ਉਹ ਜਾਲੀ ਨੂੰ ਪੱਲੀ ਲਾ ਕੇ ਕਵਰ ਕਰ ਲਿਆ ਤੇ ਛਿਲਕਾ ਛੁਲਕਾ ਪਾਤਾ ਆਪਾਂ। ਤੇ ਹੁਣ ਇਹਦੇ 'ਚ ਇੱਕ 700 800 ਮੁਰਗੀ ਰਹਿ ਸਕਦੀ ਹੈ ਜੇ ਉਹ ਸਾਰੇ ਦੀ ਗੱਲ ਕਰੀਏ। ਜੇ ਆਪਾਂ ਅੰਦਰ ਅੰਦਰ ਇਹ 'ਚ ਬੰਦ ਰੱਖਣੀ ਆ, ਇਹ 750 ਸਕੁਏਅਰ ਫੁੱਟ, 400 ਦੇ ਕਰੀਬ ਲਗਭਗ ਇਹ 'ਚ ਮੁਰਗੀ। ਉਹਦੇ ਹਿਸਾਬ ਨਾਲ ਤੁਸੀਂ ਜੋੜ ਲਿਓ, 5300 ਦੇ ਹਿਸਾਬ ਨਾਲ ਪਈ 16,000 ਇੱਟ ਲੱਗ ਗਈ। ਤੇ ਲਗਭਗ 1000 1500 ਆਪਣੀ ਪੁਰਾਣੀ ਇੱਟ ਇਹ ਮਿਲੇ ਨਹੀਂ। ਜੇ ਤੁਸੀਂ ਕਬਾੜ ਚੋਂ ਭਾਲ ਸਕਦੇ ਹੋ, ਲੱਭ ਸਕਦੇ ਹੋ, ਤਾਂ ਤੁਹਾਡਾ 10-15 ਹਜ਼ਾਰ ਦਾ ਖਰਚਾ ਹੋਰ ਬਚ ਸਕਦਾ, ਜੇ ਤੁਸੀਂ ਲੱਭ ਸਕਦੇ ਹੋ। ਤੁਹਾਨੂੰ ਕਿੱਦਾਂ ਦੋਸਤੋ, ਠੀਕ ਠਾਕ ਹੋ? ਬਾਈ ਕਹੀ ਜਾਂਦੇ। ਕਿੱਦਾਂ ਦੋਸਤੋ, ਠੀਕ ਠਾਕ ਹੋ ਸਾਰੇ? ਬਾਈ ਇੱਕ ਨਾ ਆਪਾਂ ਵੀਡੀਓ, ਆਪਾਂ ਫਾਰਮ ਪਾ ਰਹੇ ਸੀ ਆਪਣਾ ਪੋਲਟਰੀ ਫਾਰਮ, ਉਹਦੇ ਸ਼ਾਰਟ ਲਾਏ ਆ, ਕਈ ਵੀਡੀਓ ਪਾਈਆਂ ਨੇ, ਉਹਨਾਂ ਦੇ ਥੱਲੇ ਨਾ ਬਾਈਆਂ ਦੇ ਕਮੈਂਟ ਆਉਂਦੇ ਸੀ ਬਹੁਤ ਜ਼ਿਆਦਾ ਵੀ ਬਾਈ ਤੇਰਾ ਕੀ ਖਰਚਾ ਆ ਗਿਆ, ਛੱਤ ਕਿਵੇਂ ਪਾਈ ਹੈ, ਕਿਹੜੇ ਹਿਸਾਬ ਨਾਲ ਛੱਤ ਪਾਈ ਹੈ, ਕਿੰਨਾ ਕੁ ਏਰੀਆ ਗਾ ਪੋਲਟਰੀ ਫਾਰਮ ਦਾ, ਕੀ ਖਰਚਾ ਆ ਗਿਆ। ਤੇ ਤਾਂ ਹੁਣ ਤੱਕ ਕੱਲੀ ਕੱਲੀ ਚੀਜ਼ ਦਾ ਆਪਾਂ ਖਰਚਾ ਦੱਸਣਾ ਇਸ ਵੀਡੀਓ ਦੇ ਵਿੱਚ, ਕਿਵੇਂ ਛੱਤ ਪਾਈ ਆ, ਕੀ ਗੱਲਬਾਤ ਆ, ਸਾਰੇ ਵਿੱਚ ਸ਼ਾਰਟ ਵੀ ਲਾਵਾਂਗੇ ਥੋੜੇ ਘਣੇ, ਜਿੰਨੀਆਂ ਕੁ ਆਪਣੇ ਕੋਲ ਵੀਡੀਓ ਪਈਆਂ ਨੇ, ਵੀ ਕਦੋਂ ਤੋਂ ਕਿਵੇਂ ਸਟਾਰਟ ਕਰਿਆ, ਕਿਵੇਂ ਪਾਇਆ, ਕਿੰਨਾ ਏਰੀਆ ਆਪਣਾ ਸਾਰਾ। ਸਾਰੇ ਬਣੇ ਰਹੋ, ਵੀਡੀਓ ਦੇਖਿਓ ਪੂਰੀ। ਪੂਰੀ ਵੀਡੀਓ ਦੇ ਵਿੱਚ ਸਾਰੀ ਫੁੱਲ ਜਾਣਕਾਰੀ ਆ ਬਾਈ। ਪੂਰੀ ਵੀਡੀਓ ਦੇਖਣ ਦੀ ਕਿਰਪਾਲਤਾ ਕਰਿਓ ਤੇ ਆਪਦੇ ਕਮੈਂਟਾਂ ਦੇ ਵਿੱਚ ਆਪਣੀ ਰਾਏ ਜ਼ਰੂਰ ਦਿਓ ਸਾਰੇ ਭਰਾ, ਵੀ ਵਧੀਆ ਬਣ ਗਿਆ ਕਿ ਨਹੀਂ ਵਧੀਆ ਬਣਿਆ, ਜਾਂ ਕੋਈ ਘਾਟ ਵਾਧ ਰਹੇਗੀ ਤਾਂ ਉਹ ਵੀ ਦੱਸ ਦਿਓ ਆਪਣੀ। ਤੁਸੀਂ ਸਾਰੇ ਜਾਣੇ ਆਪਣੀ ਰਾਏ ਦਿੰਦੇ ਰਹੋਗੇ ਤਾਂ ਆਪਾਂ ਅੱਗੇ ਤੋਂ ਸੁਧਾਰ ਕਰਦੇ ਰਹਾਂਗੇ। ਹੁਣ ਤੱਕ ਕਿੰਨਾ ਖਰਚਾ ਆ ਗਿਆ ਉਹ ਸਾਰਾ ਵੀਡੀਓ ਦੇ ਵਿੱਚ ਦੱਸਾਂਗੇ। ਹੋਰ ਇਦੋਂ ਅੱਗੇ ਕੀ ਕੀ ਕੰਮ ਇਹਦੇ ਵਿੱਚ ਰਹਿੰਦੇ ਆ ਜਾਂ ਤੁਸੀਂ ਕਿੱਦਾਂ ਦਾ ਪਾ ਸਕਦੇ ਹੋ, ਇੱਥੋਂ ਤੁਹਾਨੂੰ ਸਾਰਿਆਂ ਨੂੰ ਆਈਡੀਆ ਮਿਲ ਜੂਗਾ। ਨਵੇਂ ਫਾਰਮਰਾਂ ਨੂੰ ਜਿਹੜਾ ਪਾਉਣਾ ਚਾਹੁੰਦੇ ਆ ਤਾਂ ਸਾਰੇ ਵੀਰ ਪਾ ਸਕਦੇ ਹੋ ਤੁਸੀਂ। ਤੇ ਆਜੋ ਕਰਦੇ ਆ ਗੱਲਬਾਤ। ਲੈ ਵੀ ਦੋਸਤੋ, ਇੱਥੋਂ ਕਰਦੇ ਹਾਂ ਸਟਾਰਟ ਆਪਾਂ ਸ਼ੁਰੂਆਤ। ਇਹ ਕਾਲਮ ਬਣਾਇਆ ਬਾਈ ਵਿਚਾਲੇ ਜਿਹੜਾ ਮਿਸਤਰੀ ਨੇ ਬਣਾਇਆ ਡਿਜ਼ਾਈਨ, ਕਲਰ ਮੈਂ ਰੰਗ ਜਾਣੀ ਕਿ ਖੁਦ ਕੀਤਾ ਬਾਈ। ਕਿੱਦਾਂ ਦਾ ਬਣਿਆ ਸਾਰੇ ਦੱਸਿਓ ਵੀਰੇ। ਤੇ ਇਹ ਆਪਣਾ ਫਾਰਮ ਆ ਵੀਰੇ, ਦੇਖ ਲਓ ਪਹਿਲਾਂ ਤਾਂ ਸਾਰੇ ਜਾਣੇ, ਫਿਰ ਇਹਦੇ ਤੇ ਕੱਲੀ ਕੱਲੀ ਗੱਲ ਬਾਰੇ, ਕੱਲੇ ਕੱਲੇ ਖਰਚੇ ਬਾਰੇ ਆਪਾਂ ਗੱਲਬਾਤ ਕਰਾਂਗੇ। ਇਹ ਅੰਦਰੋਂ ਆ, ਇਹ ਸਾਹਮਣੇ ਇਹਦੇ ਜਾਲੀ ਵਿੱਚ ਦੀ ਤੁਹਾਨੂੰ ਦਿਖ ਰਿਹਾ ਸਾਹਮਣੇ ਫਰੰਟ ਆ, ਇਹ ਖੁੱਲਾ ਓਪਨ ਏਰੀਆ ਯਾਨੀ ਕਿ ਇਹ ਆਪਣੇ ਫਾਰਮ ਦੇ ਇੱਕ ਬਾਰ ਗੇਟ ਆਪਾਂ ਇੱਧਰ ਰੱਖਿਆ ਹੋਇਆ ਫਾਰਮ ਦਾ ਬਾਹਰਲੇ ਪਾਸੇ ਤੇ ਇੱਕ ਗੇਟ ਰੱਖਿਆ ਆਪਾਂ ਇੱਧਰ। ਤੇ ਸਾਰਾ ਦੇਖ ਲਓ, ਪਹਿਲਾਂ ਤੁਹਾਨੂੰ ਬਾਹਰੋਂ ਵੀ ਦਿਖਾ ਦਿੰਦੇ ਆਪਾਂ ਏਰੀਆ ਸਾਰਾ। ਇਹ ਇੱਥੇ ਜਾਲੀ ਆਹ ਬਾਰ 'ਚ ਹਜੇ ਲੱਗਣ ਵਾਲੀ ਰਹਿੰਦੀ ਆ, ਆਹ ਬਣੀ ਜਾਂਦਾ ਫਰੇਮ ਇਹਦਾ। ਇਹ ਗੇਟ ਹੈ, ਯਾਨੀ ਕਿ ਆਹ ਵਾਲਾ ਗੇਟ ਇੱਥੇ ਲੱਗੂਗਾ ਬਾਈ ਇਸ ਜਗ੍ਹਾ ਤੇ। ਬਾਕੀ ਜਾਲੀ ਆਪਾਂ ਫਿਕਸ ਕਰਤੀ। ਆਹ ਆਪਣੇ ਵਿਹੜੇ ਦੇ ਵਿੱਚ ਇਹ ਤੇ ਮੁਰਗਿਆਂ ਵਾਲੇ ਥਾਂ ਜਾਮਣਾਂ ਲੱਗੀਆਂ ਹੋਈਆਂ ਸੀ, ਇਹ ਪਹਿਲਾਂ ਦੀਆਂ ਜਾਮਣਾਂ ਇਹ ਆਪਾਂ ਰੱਖ ਲਈਆਂ, ਪੱਟੀਆਂ ਨਹੀਂ ਹੈਗੀਆਂ, ਇਹ ਆਪਾਂ ਰੱਖ ਲਈਆਂ, ਬਚਾ ਲਈਆਂ। ਇਹ ਓਪਨ ਏਰੀਆ ਹੋ ਗਿਆ ਵੀਰੇ ਆਪਣਾ। ਇਹ 7-7 ਫੁੱਟ ਕੰਧ ਕਰਤੀ ਤੇ ਉੱਤੇ ਆ ਐਂਗਲ ਲਾਤੀ, ਇਹਦੇ ਉੱਤੇ ਤਾਰ ਲਾਵਾਂਗੇ ਆਪਾਂ।
ਹੁਣ ਆਪਾਂ ਗੱਲਬਾਤ ਕਰਦੇ ਹਾਂ ਖਰਚੇ ਦੀ। ਆਪਣੇ ਵੀਰੇ ਸਾਰਾ ਖਰਚਾ ਟੋਟਲ ਜਿੰਨਾ ਆ ਗਿਆ, ਉਹ 2 ਲੱਖ ਤੇ ਤਕਰੀਬਨ ਤਕਰੀਬਨ 15,000 ਰੁਪਈਆ ਆ ਗਿਆ ਵੀਰੇ ਸਾਰਾ, ਜਿਹੜਾ ਹੁਣ ਤੱਕ ਆਇਆ। ਹਜੇ ਮੈਨੂੰ ਲੱਗਦਾ, ਉਮੀਦ ਆ ਵੀ 10,000 ਹੋਰ ਖਰਚਾ ਇਹਦੇ ਤੇ ਆ ਜਾਊਗਾ। ਉਹ ਕਿਵੇਂ ਆ ਗਿਆ ਵੀਰੇ, ਉਹ ਮੈਂ ਸਾਰਾ ਦੱਸ ਦੂੰਗਾ ਤੁਹਾਨੂੰ, ਕੱਲੀ ਕੱਲੀ ਗੱਲ ਦੱਸੂੰਗਾ। ਇਹ ਆਪਾਂ ਬਾਈ ਹੁਣ ਜਿਵੇਂ ਬੱਚਾ ਪਾਵਾਂਗੇ, 25 26 ਤਰੀਕ ਨੂੰ ਪਾਉਣਾ ਬੱਚਾ ਆਪਾਂ। ਇਹ ਬਰੂਡਿੰਗ ਰੂਮ ਤਿਆਰ ਕਰਿਆ ਆਪਾਂ, ਇਹਦੇ 'ਚ ਥੋੜ੍ਹਾ ਬਹੁਤ ਕਰ ਲਿਆ ਤਿਆਰ, ਜਿਵੇਂ ਆਪਾਂ ਕਾਗਜ਼ ਲਾ ਕੇ ਇਹਨੂੰ ਇਦਾਂ ਕਵਰ ਕਰ ਲਿਆ, ਉਹ ਜਾਲੀ ਨੂੰ ਪੱਲੀ ਲਾ ਕੇ ਕਵਰ ਕਰ ਲਿਆ ਤੇ ਛਿਲਕਾ ਛੁਲਕਾ ਪਾਤਾ ਆਪਾਂ। ਤੇ ਹੁਣ ਇਹਦੇ 'ਚ ਇੱਕ ਭੱਠੀ ਲਾਉਣੀ ਆ ਤੇ ਬਲਬ ਲਾਉਣੇ ਆ, ਉਹ ਕੰਮ ਆਪਣਾ ਰਹਿੰਦਾ ਹਜੇ। ਤੇ ਇੱਥੋਂ ਗੇਟ ਲਾ ਕੇ ਇਹਨੂੰ ਬੰਦ ਕਰਨਾ ਇੱਥੋਂ। ਇਹ ਆਪਣਾ ਸਾਰਾ ਫਾਰਮ ਵੀਰੇ, ਸਾਰਾ ਜਿਹੜਾ ਟੋਟਲ ਏਰੀਆ, ਪਹਿਲਾਂ ਏਰੀਆ ਦੀ ਗੱਲ ਕਰ ਲਈਏ ਆਪਾਂ। ਜਿਹੜਾ ਟੋਟਲ ਏਰੀਆ ਆਪਣਾ, ਟੋਟਲ ਏਰੀਆ ਤਾਂ ਹੈਗਾ ਵੀਰੇ ਇਹ 1350 ਸਕੁਏਅਰ ਫੁੱਟ। ਜਿਹੜਾ ਛੱਤਿਆ ਛੱਤਿਆ ਆਹ ਜਿਹੜਾ ਅੰਦਰਲਾ ਛੱਤਿਆ ਹੋਇਆ, ਇਹ ਹੈਗਾ ਵੀਰੇ 750 ਸਕੁਏਅਰ ਫੁੱਟ। ਜਿਹੜਾ ਬਾਹਰਲਾ ਓਪਨ ਏਰੀਆ, ਇਹ ਹੈਗਾ ਵੀਰੇ 600 ਸਕੁਏਅਰ ਫੁੱਟ। ਜਿਹੜਾ ਅੰਦਰਲਾ ਛੱਤਿਆ ਹੋਇਆ, ਇਹ ਹੈਗਾ ਵੀਰੇ 25 ਬਾਏ 30 ਦਾ। ਜਿਹੜਾ ਬਾਹਰਲਾ ਹੈਗਾ ਉਹ 20 ਬਾਏ 30 ਦਾ। ਇਦਾਂ ਇਹ ਏਰੀਆ ਟੋਟਲ 1350 ਸਕੁਏਅਰ ਫੁੱਟ ਹੈ, ਛੱਤਿਆ 750 ਹੈ ਤੇ ਓਪਨ ਹੈ ਜਿਹੜਾ 650 ਹੈ। ਤੇ ਇਸ ਹਿਸਾਬ ਨਾਲ ਪਾਇਆ ਹੋਇਆ ਤਕਰੀਬਨ ਤਕਰੀਬਨ ਇਹ 'ਚ ਵੀਰੇ, ਜੇ ਤਾਂ ਟੋਟਲ ਦੀ ਗੱਲ ਕਰੀਏ 1350 ਦੇ ਹਿਸਾਬ ਨਾਲ, ਹਨਾ, ਫਿਰ ਤਾਂ ਇਹ 'ਚ 700 800 ਮੁਰਗੀ ਰਹਿ ਸਕਦੀ ਹੈ ਜੇ ਉਹ ਸਾਰੇ ਦੀ ਗੱਲ ਕਰੀਏ। ਜੇ ਆਪਾਂ ਅੰਦਰ ਅੰਦਰ ਇਹ 'ਚ ਬੰਦ ਰੱਖਣੀ ਆ, ਇਹ 750 ਸਕੁਏਅਰ ਫੁੱਟ, 400 ਦੇ ਕਰੀਬ ਲਗਭਗ ਇਹ 'ਚ ਮੁਰਗੀ ਰਹਿ ਜੂਗੀ, ਵੱਧ ਵੀ ਰਹਿ ਜੂ ਥੋੜ੍ਹੀ ਬਹੁਤ, ਉਹ ਆਪਣੇ ਸਰਕੂਲੇਸ਼ਨ ਦੇ ਹਿਸਾਬ ਨਾਲ ਵੀ ਜੇ ਜ਼ਿਆਦਾ ਗਰਮੀ ਨਹੀਂ ਮੰਨਦਾ ਬਰਡ ਤਾਂ ਜ਼ਿਆਦਾ ਵੀ ਰਹਿ ਜੂ। ਇਹ ਵੀਰੇ ਆਪਾਂ ਛੱਤ ਪਾਈ ਹੋਈ ਇਹਦੀ, ਸਰਕਾਨੇ ਦੀ ਛੱਤ ਪਾਈ ਹੈ। ਸਾਰੀ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਤਾਂ ਆਪਾਂ ਗੱਲ ਕਰੀਏ ਇੱਟਾਂ ਦੀ ਵੀਰੇ। ਇਹਦੇ ਤੇ ਟੋਟਲ ਨਿਉ ਤੋਂ ਲੈ ਕੇ ਤੇ ਸਿਖਰ ਤੱਕ, ਛੱਤ ਪੈਣ ਤੱਕ, ਬਾਗਲ ਤੱਕ, ਹੁਣ ਤੱਕ ਵਿੱਚ ਆ ਫਰਸ਼ ਲਾ ਕੇ 16,000 ਇੱਟ ਤਾਂ ਵੀਰੇ ਨਵੀਂ ਲੱਗ ਗਈ। ਪਹਿਲੀ ਗੱਲ ਮੈਂ ਇਹ ਦੱਸ ਦਿਆਂ ਤੁਹਾਨੂੰ ਵੀ ਆਪਾਂ ਸਾਰੀ ਇੱਕ ਨੰਬਰ ਇੱਟ ਲਾਈ ਆ ਵੀਰੇ, ਸਵਾ ਨੰਬਰ, 2 ਨੰਬਰ, 1.5 ਨੰਬਰ ਇੱਟ ਨਹੀਂ ਲਾਈ ਆਪਾਂ, ਸਾਰੀ ਦੀ ਸਾਰੀ ਇੱਕ ਨੰਬਰ ਇੱਟ ਲਾਈ ਹੋਈ ਹੈ ਸਾਰੀ ਦੀ ਸਾਰੀ ਟੋਟਲ, ਜਿਹੜੀ ਆਪਾਂ ਨੂੰ ਕੀ ਕੋਸਟ ਕਰੀਏ, 5300 ਦੇ ਕਰੀਬ ਕਰੀਬ ਕੋਸਟ ਪਈ ਹੈ ਆਪਾਂ ਨੂੰ। ਇਹ 'ਚ ਵੀਰੇ 16,000 ਨਵੀਂ ਇੱਟ ਲੱਗ ਗਈ, ਜਿਹਦਾ ਮੈਂ ਨਵੀਂ ਦਾ ਹੀ ਰੇਟ ਦੱਸੂ ਤੁਹਾਨੂੰ, ਤੇ ਉਹਦੇ ਹਿਸਾਬ ਨਾਲ ਤੁਸੀਂ ਜੋੜ ਲਿਓ, 5300 ਦੇ ਹਿਸਾਬ ਨਾਲ ਪਈ ਹੈ, 16,000 ਇੱਟ ਲੱਗ ਗਈ। ਤੇ ਲਗਭਗ 1000 1500 ਆਪਣੀ ਪੁਰਾਣੀ ਇੱਟ ਪਈ ਸੀ ਆਪਣੇ ਕੋਲੇ, ਡਲੇ ਵਗੈਰਾ ਜਾਂ ਇੱਟ ਪੁਰਾਣੀ ਘਰੇ ਪਈ ਸੀ, ਉਹ ਨਿਉ ਦੇ ਵਿੱਚ ਪਾਤੀ ਆਪਾਂ, ਉਹ ਲਾ ਲਓ। ਉਹ ਮੈਂ ਗਿਣੀ ਨਹੀਂ ਹੈਗੀ, ਉਹ ਖਰਚੇ ਦੇ ਵਿੱਚ ਨਹੀਂ ਗਿਣੀ ਹੈਗੀ ਬਾਈ।
ਬਜਰੀ ਤੇ ਜਿਹੜਾ ਆਪਣੇ ਲੈਂਟਰ ਲਾਏ ਆ, 12 ਤੇ ਲੈਂਟਰ ਲਾਇਆ ਜਾਂ ਚਾਰ ਚੁਫੇਰੇ ਇਹਦੇ ਲੈਂਟਰ ਲਾਇਆ, ਇੱਕ ਲੈਂਟਰ ਆਪਾਂ ਨੀਚੇ ਲਾਇਆ ਇਹਦੇ ਕੰਧ ਦੇ ਥੱਲੇ ਨਿਉਂ ਤੋਂ ਉੱਪਰ, ਇੱਕ ਜਮਾ ਤਹਾਂ ਲੈਂਟਰ ਲਾਇਆ ਆਪਾਂ ਉੱਪਰਲੇ ਪਾਸੇ। ਇਹਦੇ ਵਿੱਚ ਜਿਹੜਾ ਸਰੀਆ ਪਿਆ ਜਾਂ ਬਜਰੀ ਵਗੈਰਾ ਪਈ ਆ, ਉਹ 3500 ਦਾ ਖਰਚਾ ਆਇਆ ਵੀਰੇ ਸਾਰਾ ਲੈਂਟਰ ਦਾ। ਤੇ ਇੱਕ ਆਪਾਂ ਇੱਧਰ ਵੀਰੇ ਨਿਉਂ ਤੇ ਨਾ ਕਾਗਜ਼ ਪਾਇਆ ਸੀ ਇੱਥੇ, ਉਹ ਮੈਂ ਇੱਕ ਵੀਡੀਓ ਪਾਈ ਹੈ, ਸ਼ਾਰਟ ਵੀ ਪਾਇਆ, ਉਹ ਤੁਸੀਂ ਦੇਖ ਲਿਓ। ਉਹ ਆਪਣਾ ਕਹਿੰਦੇ ਸੀ ਮਿਸਤਰੀ ਭਰਾ ਵੀ, ਕਹਿੰਦਾ ਸੇਗਲ ਨਹੀਂ ਆਉਂਦੀ ਬਾਹਰਲੇ ਪਾਸੇ ਆਪਣੇ ਨਾ, ਇਹ ਜਿਵੇਂ ਇੱਥੋਂ ਤੁਹਾਨੂੰ ਦਿਖਦਾ ਹੋਊ ਜਾਲੀ ਵੇਚਦੀ ਵੀ ਖਾਲ ਲੰਘਦਾ ਨਾਲ ਦੀ। ਵੈਸੇ ਮੈਂ ਬਾਹਰ ਜਾ ਕੇ ਦਿਖਾਊ, ਖਾਲ ਲੰਘਦਾ ਨਾਲ ਦੀ, ਉਹਦੇ ਕਰਕੇ ਮਿਸਤਰੀ ਕਹਿੰਦਾ ਵੀ ਸੇਗਲ ਨਹੀਂ ਆਉਣੀ ਕੰਧ ਨਾਲ, ਕਾਗਜ਼ ਪਾ ਦਿਓ। ਉਹ ਆਪਣਾ 1400 ਦਾ ਕਾਗਜ਼ ਪਿਆ ਸੀ। ਜਿਹੜੀਆਂ ਗਰਿੱਲਾਂ ਵੀਰੇ, ਆਹ ਗਰਿੱਲਾਂ ਲੱਗੀਆਂ ਹੋਈਆਂ, ਇਹ ਆਪਾਂ ਕਬਾੜ ਚੋਂ ਲਈਆਂ ਸੀ ਪੁਰਾਣੀਆਂ। ਛੇ ਗਰਿੱਲਾਂ ਲੱਗੀਆਂ ਹੋਈਆਂ, ਇੱਕ, ਦੋ, ਤਿੰਨ, ਚਾਰ, ਦੋ ਉਧਰਲੇ ਪਾਸੇ ਲੱਗੀਆਂ ਹੋਈਆਂ ਦੂਜੀ ਕੰਧ ਤੇ। ਇਹ ਗਰਿੱਲਾਂ ਆਪਣੀਆਂ ਆਈਆਂ ਸੀ ਵੀਰੇ 3500 ਦੀਆਂ, ਪੁਰਾਣੀਆਂ ਗਰਿੱਲਾਂ। ਆਪਾਂ ਨੂੰ 52, 5300 ਨੂੰ, 52, 53 ਰੁਪਏ ਕਿੱਲੋ ਦਿੱਤੀਆਂ ਸੀ। ਤੇ ਗਾਡਰ ਵੀਰੇ ਆਪਾਂ ਨਵੇਂ ਪਾਏ ਆ, ਗਾਡਰ ਦੇਖ ਲਓ ਤੁਸੀਂ, ਗਾਡਰ ਆਪਾਂ ਨਵੇਂ ਪਾਏ ਆ ਜਮਾ, 52,000 ਦੇ ਗਾਡਰ ਆਏ ਆ ਵੀਰੇ ਆਪਣੇ। ਇਹ ਟੋਟਲ ਹੈਗੇ ਆ ਵੀਰੇ ਛੇ ਗਾਡਰ ਹੈਗੇ ਆ 14 ਫੁੱਟੇ ਤੇ ਦੋ ਗਾਡਰ ਹੈਗੇ ਆ ਵੀਰੇ 15 ਫੁੱਟੇ। ਇਹ ਆਪਣੇ ਟੋਟਲ 52,000 ਦੇ ਗਾਡਰ ਆਏ ਆ। ਜਮਾਂ ਨਵੇਂ ਲਏ ਸੀ ਵੀਰੇ, ਪੁਰਾਣੇ ਆਪਾਂ ਨੂੰ ਕਬਾੜ 'ਚ ਭਾਲੇ ਸੀਗੇ, ਮਿਲੇ ਨਹੀਂ। ਜੇ ਤੁਸੀਂ ਕਬਾੜ 'ਚੋਂ ਭਾਲ ਸਕਦੇ ਹੋ, ਲੱਭ ਸਕਦੇ ਹੋ, ਤਾਂ ਤੁਹਾਡਾ 10-15 ਹਜ਼ਾਰ ਦਾ ਖਰਚਾ ਹੋਰ ਬਚ ਸਕਦਾ। ਜੇ ਤੁਸੀਂ ਲੱਭ ਸਕਦੇ ਹੋ, ਤੁਹਾਨੂੰ ਨੇੜੇ ਤੇੜੇ ਕਬਾੜ 'ਚੋਂ ਮਿਲ ਜਾਣ, ਤਾਂ ਖਰਚਾ ਇਦੋਂ ਜਿੰਨਾ ਮੇਰਾ ਹੋਇਆ, ਉਦੋਂ 10-15 ਹਜ਼ਾਰ ਤੁਹਾਡਾ ਘੱਟ ਹੋਊਗਾ। ਇਹ ਆਪਾਂ ਬਾਈ ਸਿਰਕੀ ਹੈ, ਸਿਰਕੀ ਪਾਈ ਹੈ। ਸਿਰਕੀ ਆਪਾਂ ਭੁੱਚੋ ਮੰਡੀ ਤੋਂ ਲਿਆਂਦੀ ਸੀ, ਸਿਰਕੀ ਤੇ ਬਾਂਸ ਕਾਨੇ ਜੇ। ਇਹ ਟੋਟਲ ਕਾਸਟ ਵੀਰੇ ਆਪਣੀ 10,000 ਆਈ ਹੈ। ਤੇ ਬਾਕੀ ਤੁਹਾਡੇ ਤੁਹਾਡੇ ਏਰੀਏ ਦੇ ਹਿਸਾਬ ਨਾਲ ਤੁਹਾਨੂੰ ਵੱਧਦੀ ਵੀ ਆ ਸਕਦੀ ਹੈ, ਘੱਟਦੀ ਵੀ ਆ ਸਕਦੀ ਹੈ। ਆਪਾਂ ਭੁੱਚੋ ਮੰਡੀ ਤੋਂ ਲਈ ਹੈ। 10 ਫੁੱਟੇ ਬਾਂਸ ਹੈ, ਇਹ 'ਚ ਕੁਛ 14 ਫੁੱਟੇ ਆ, ਕੁਛ ਆ ਕਾਨਾ ਹੈ। ਤੇ ਇਹ ਆਪਣਾ ਟੋਟਲ 10,000 ਦਾ। ਅੱਗੇ ਵੀਰੇ ਸੀਮੈਂਟ ਆ, ਸੀਮੈਂਟ ਦੀਆਂ ਆਪਣੀਆਂ ਟੋਟਲ 20 ਕੁ ਬੋਰੀਆਂ ਦੇ ਕਰੀਬ ਲੱਗ ਗਿਆ, ਹੋ ਸਕਦਾ ਵੱਧ, 7000 ਦਾ ਸੀਮੈਂਟ ਲੱਗ ਗਿਆ। ਉਹਦੇ ਵਿੱਚ ਲੈਂਟਰ ਪਾਏ ਆ ਦੋ ਤਾਂ ਆਪਾਂ, ਤੇ ਕੁਛ ਆ ਸਾਰੇ ਨੂੰ ਟੀਪ ਕਰਿਆ ਅੰਦਰੋਂ ਬਾਹਰੋਂ, ਟੋਟਲ ਟੀਪ ਕਰਿਆ ਸਾਰਾ ਅੰਦਰੋਂ ਬਾਹਰੋਂ। ਤੇ ਸਭ ਤੋਂ ਵੱਡੀ ਗੱਲ ਬਈ, ਆਪਾਂ ਚਿਨਾਈ ਇਹ ਗਾਰੇ 'ਚ ਕਰੀ ਹੋਈ ਆ, ਗਾਰੇ ਦੇ ਵਿੱਚ ਚਿਨਾਈ ਆ ਇਹ ਸਾਰੀ ਟੋਟਲ ਫਾਰਮ ਦੀ। ਆਪਾਂ ਕਿਤੇ ਵੀ ਸੀਮੈਂਟ ਦੀ ਚਿਨਾਈ ਨਹੀਂ ਕਰੀ ਭੋਰਾ ਵੀ, ਇਕੱਲੇ ਲੈਂਟਰ ਪਾਉਣ ਤੋਂ ਇਲਾਵਾ, ਤੇ ਬਾਕੀ ਸਾਰੀ ਚਿਨਾਈ ਗਾਰੇ ਦੇ ਵਿੱਚ ਆ। ਟੀਪ ਸਾਰੇ ਨੂੰ ਆਪਾਂ ਕਰਿਆ ਟੋਟਲ ਅੰਦਰੋਂ ਬਾਹਰੋਂ, ਟੀਪ ਕਰਿਆ ਆਪਾਂ ਅੰਦਰੋਂ ਬਾਹਰੋਂ, ਤੇ ਇਹਦੇ 7000 ਦਾ ਸੀਮੈਂਟ ਲੱਗ ਗਿਆ। ਜਿਹੜੀ ਗਾਰੇ 'ਚ ਚਿਨਾਈ ਕਰੀ ਆ, ਉਹ ਕੋਰ ਮਿਲੀ ਆ, ਕੁਛ ਆਪਾਂ ਛੱਤ ਦੇ ਉੱਤੇ ਕੋਰ ਪਾਈ ਆ, ਹਨਾ, ਮਿੱਟੀ ਰਲਾ ਕੇ ਜਿਹੜੀ ਆਪਾਂ ਛੱਤ ਦੇ ਉੱਤੇ ਕਾਗਜ਼ ਪਾ ਕੇ ਇਹਦੇ ਉੱਤੇ ਬਾਂਸ ਦੇ ਉੱਤੇ ਪਾਈ ਆ, ਕੁਛ ਉਹ ਕੋਰ, ਕੁਛ ਆਪਾਂ ਚਿਨਾਈ ਕਰੀ ਆ। 4000 ਦੀ ਕੋਰ ਆ ਗਈ ਵੀਰੇ, ਸਾਰੀ ਲੱਗ ਗਈ ਇਹਦੇ ਤੇ ਚਿਨਾਈ ਚੁਨਾਈ ਦੇ ਵਿੱਚੇ ਲਾ ਕੇ ਗਾਰਾ ਬਣਾਉਣ ਲਈ। ਟੋਟਲ ਦਿਹਾੜੀਆਂ ਵੀਰੇ ਵਿੱਚੇ ਮਿਸਤਰੀ ਦੀਆਂ, ਵਿੱਚੇ ਜਿਹੜੇ ਉਹਦੇ ਨਾਲ ਵੀਰ ਭਰਾ ਆਪਣੇ ਮਜ਼ਦੂਰ ਭਰਾ ਹੁੰਦੇ ਸੀਗੇ, ਦੋ ਤਿੰਨ ਜਾਣੇ ਰੋਜ਼ ਦੇ ਹੁੰਦੇ ਸੀ ਨਾਲ, ਤੇ ਵਿੱਚੇ ਮਿਸਤਰੀ, ਟੋਟਲ 40,000 ਰੁਪਏ ਦਾ ਉਹਨਾਂ ਦਾ ਦਿਹਾੜੀਆਂ ਦਾ ਖਰਚਾ ਬਣਿਆ, 40,000 ਰੁਪਏ ਟੋਟਲ। ਤੇ ਬਾਕੀ ਆਪਣਾ ਵੀਰੇ ਜਾਲੀ ਲੱਗ ਗਈ, ਆਹ ਜਾਲੀ ਨਹੀਂ ਜਿਹੜੀ ਆਹ, ਇਹ ਜਾਲੀ ਆ ਹਨਾ, ਇਹ ਜਾਲੀ ਆਪਣੀ 6000 ਰੁਪਏ ਦੇ ਕਰੀਬ ਆ ਗਈ, ਬਾਕੀ ਹੋ ਜੇ ਖਰਚਾ ਰਹਿੰਦਾ। ਜਿਹੜਾ ਰੰਗ ਕਰਿਆ, ਰੰਗ ਵੀਰੇ ਆਹ ਅੰਦਰੋਂ ਆਪਾਂ ਚਿੱਟਾ ਕਰਿਆ, ਬਾਹਰੋਂ ਕੁਛ ਜਿਵੇਂ ਆ ਕੌਲੇ ਤੇ ਕਰਿਆ ਲਾਲ, ਬਾਹਰੋਂ ਦਿਖਾਣਾ ਤੁਹਾਨੂੰ, ਵਿੱਚ ਸ਼ਾਰਟ ਵੀ ਹੋਣਗੇ ਵੈਸੇ ਤਾਂ। ਆ ਜਿਵੇਂ ਕੌਲਿਆਂ ਤੇ ਆ, ਇਹਦਾ ਲਾਲ ਕਰਿਆ ਹੋਇਆ, ਬਾਹਰੋਂ ਆਪਾਂ ਸਾਰਾ ਲਾਲ ਕਰਿਆ, ਰੈੱਡ ਕਰਿਆ ਰੰਗ, ਤੇ ਅੰਦਰੋਂ ਚਿੱਟਾ ਜਿਵੇਂ ਆ ਚਿੱਟਾ ਕਰਿਆ, ਡਿਜ਼ਾਈਨ ਵੀ ਬਣਾਏ ਆਪਾਂ ਸ਼ੌਂਕ ਨਾਲ, ਆਪ ਹੀ ਰੰਗ ਕਰਿਆ ਵੀਰੇ ਸਾਰਾ, ਕਿਸੇ ਤੋਂ ਕਰਵਾਇਆ ਨਹੀਂ। ਆਹ ਜਾਲੀ ਆਪਣੀ ਟੋਟਲ 6000 ਦੀ ਆ ਗਈ। ਹਜੇ ਵੀਰੇ ਇਹਨੂੰ ਗੇਟ ਲੱਗਣ ਵਾਲੇ, ਬਾਰ ਲੱਗਣ ਵਾਲੇ ਰਹਿੰਦੇ ਆ ਦੋਨੇ ਪਾਸੇ, ਉਹਦਾ ਖਰਚਾ ਅਲੱਗ ਆਊਗਾ। ਆ ਐਂਗਲ ਦੇ ਉੱਤੇ ਜਿਹੜੀ ਤਾਰ ਤੂਰ ਲਾਵਾਂਗੇ ਜਾਂ ਕੁਛ ਵੀ, ਹਜੇ ਮੈਨੂੰ ਲੱਗਦਾ ਵੀ 10,000 ਖਰਚਾ ਹਜੇ ਤਕਰੀਬਨ ਤਕਰੀਬਨ ਹੋਰ ਆ ਜਾਊਗਾ। ਇਹ ਬਾਹਰ ਖਰਚਾ ਰੰਗ ਕਰਿਆ ਲਾਲ ਵੀਰੇ, ਤੇ ਇਹ 'ਤੇ ਸੋਰਾ ਬਹੁਤ ਆ ਗਿਆ ਵੀਰੇ, ਆਪਣੇ ਪਾਣੀ 'ਚ ਸੋਰਾ ਬਹੁਤ ਆ, ਹਨਾ। ਇਹ ਜਾਲੀਆਂ ਨੂੰ ਆਪਾਂ ਬੰਦ ਕਰਤਾ ਪੱਲੀ ਲਾ ਕੇ, ਕਿਉਂਕਿ ਬੱਚਾ ਪਾਉਣਾ, ਬੱਚੇ ਨੂੰ ਟੈਂਪਰੇਚਰ ਮੇਨਟੇਨ ਕਰਨਾ ਬਹੁਤ ਔਖਾ। ਇਹ ਖਾਲਾ ਆਪਾਂ ਜਿਹੜੇ ਮੈਂ ਗੱਲ ਕਰਦਾ ਸੀ, ਕਾਗਜ਼ ਪਾਇਆ ਵੀ ਆਪਾਂ। ਤੇ ਟੋਟਲ ਹੁਣ ਤੱਕ ਵੀਰੇ, ਟੋਟਲ ਜੇ ਟੋਟਲ ਦੀ ਗੱਲ ਕਰੀਏ, ਟੋਟਲ ਖਰਚਾ ਨਾ ਆਪਣਾ 2,11,600 ਰੁਪਈਆ ਬਣਦਾ ਟੋਟਲ। ਬਾਕੀ ਮੈਨੂੰ ਲੱਗਦਾ ਵੀ ਜੇ ਕੁਛ ਫੁਟਕਲ ਆ, ਯਾਨੀ ਕਿ ਉਹ ਖਾਣ ਪੀਣ ਜਾਂ ਕੋਈ ਇਹੋ ਜਿਹਾ ਖਰਚਾ ਜਾਂ ਢੂਲੇ ਟੱਪਿਆ ਲੈਂਟਰਾਂ ਦੇ, ਉਹ ਅਲੱਗ ਆ ਵੀਰੇ, ਉਹ ਆਪਾਂ ਜੋੜੇ ਨਹੀਂ ਹੈਗੇ। ਉਹ 1000 1500 ਮਤਲਬ ਖਰਚਾ ਫੁਟਕਲ ਜਿਹਾ ਹੋਊਗਾ। ਤੇ ਬਾਕੀ ਹਜੇ ਮੈਨੂੰ ਲੱਗਦਾ 10,000 ਦੇ ਕਰੀਬ ਖਰਚਾ ਹੋਰ ਆ ਜਾਊ। 2,11,600 ਰੁਪਈਆ ਇਹ ਤੇ ਹੁਣ ਤੱਕ ਖਰਚਾ ਟੋਟਲ ਆ ਚੁੱਕਿਆ ਬਾਈ, ਸਾਰਾ ਕੁਛ ਪਾ ਕੇ। ਤੇ ਤੁਹਾਨੂੰ ਆਪਣਾ ਫਾਰਮ ਕਿਵੇਂ ਲੱਗਿਆ, ਆਪਣੇ ਰਿਵਿਊ ਜ਼ਰੂਰ ਦਿਓ, ਆਪਣੀ ਰਾਏ ਜ਼ਰੂਰ ਦਿਓ। ਜੇ ਕੋਈ ਤੁਹਾਨੂੰ ਘਾਟ ਵਾਧ ਲੱਗਦੀ ਹੈ, ਉਹ ਵੀ ਜ਼ਰੂਰ ਦੱਸਿਓ। ਇਹ ਜਾਮਣਾਂ ਆਪਾਂ ਵੀਰੇ ਰੱਖ ਲਈਆਂ ਫਾਰਮ ਦੇ ਵਿਚਾਲੇ, ਤੇ ਇੱਥੇ ਮੁਰਗੀਆਂ ਆਪਾਂ ਖੁੱਲੀਆਂ ਵੀ ਛੱਡਿਆ ਕਰਾਂਗੇ, ਖੁੱਲੀਆਂ ਫਿਰਦੀਆਂ ਰਿਹਾ ਕਰਨਗੀਆਂ, ਤੇ ਆਪ ਵੀ ਇੱਥੇ ਰਿਹਾ ਕਰਾਂ, ਜਾਮਣਾਂ ਜਾਮਣਾਂ ਥੱਲੇ ਬਹਿ ਜਾ ਕਰਾਂ ਸਾਰਾ ਵੀਰੇ। ਬਾਕੀ ਆਪਣਾ ਫਾਰਮ ਵੀਰੇ ਕਿਵੇਂ ਲੱਗਿਆ ਤੁਹਾਨੂੰ ਸਾਰਿਆਂ ਨੂੰ, ਰਾਏ ਜ਼ਰੂਰ ਦਿਓ ਆਪਣੀ। ਧੰਨਵਾਦ ਵੀਰੇ ਸਾਰਿਆਂ ਦਾ, ਬਹੁਤ ਬਹੁਤ ਮਿਹਰਬਾਨੀ।